ਮੇਰਾ ਖੂਹੇ ਤੇ ਗੜਬਾ ਰਹਿ ਗਿਆ ਵੇ ਲਾਲ, ਮੇਰਾ ਖੂਹੇ ਤੇ ਗੜਬਾ ਰਹਿ ਗਿਆ ਵੇ ਲਾਲ। ਕੋਈ ਆਉਂਦਾ ਜਾਂਦਾ ਲੈ ਗਿਆ ਵੇ ਲਾਲ, ਕੋਈ ਆਉਂਦਾ ਜਾਂਦਾ ਲੈ ਗਿਆ ਵੇ ਲਾਲ। ਮੇਰਾ ਖੂਹੇ ਤੇ ਗੜਬਾ ਰਹਿ ਗਿਆ ਵੇ ਲਾਲ। ਤੇਰੀ ਮਾਂ ਨੇ ਸਾਡੇ ਨਾਲ ਕੀਤੀਆਂ ਵੇ ਲਾਲ, ਤੇਰੀ ਮਾਂ ਨੇ ਸਾਡੇ ਨਾਲ ਕੀਤੀਆਂ ਵੇ ਲਾਲ। ਅਸਾਂ ਸ਼ਰਬਤ ਵਾਂਗੂ ਪੀਤੀਆਂ ਵੇ ਲਾਲ, ਅਸਾਂ ਸ਼ਰਬਤ ਵਾਂਗੂ ਪੀਤੀਆਂ ਵੇ ਲਾਲ। ਜਦੋਂ ਵਸਾਂਗੇ ਦਿਲਾਂ ਦੀਆਂ ਦੱਸਾਂਗੇ ਵੇ ਲਾਲ, ਜਦੋਂ ਵਸਾਂਗੇ ਦਿਲਾਂ ਦੀਆਂ ਦੱਸਾਂਗੇ ਵੇ ਲਾਲ। ਮੇਰਾ ਖੂਹੇ ਤੇ ਗੜਬਾ ਰਹਿ ਗਿਆ ਵੇ ਲਾਲ, ਮੇਰਾ ਖੂਹੇ ਤੇ ਗੜਬਾ ਰਹਿ ਗਿਆ ਵੇ ਲਾਲ। ਕੋਈ ਆਉਂਦਾ ਜਾਂਦਾ ਲੈ ਗਿਆ ਵੇ ਲਾਲ, ਕੋਈ ਆਉਂਦਾ ਜਾਂਦਾ ਲੈ ਗਿਆ ਵੇ ਲਾਲ। ਤੇਰੀ ਭੈਣ ਨੇ ਸਾਡੇ ਨਾਲ ਕੀਤੀਆਂ ਵੇ ਲਾਲ, ਤੇਰੀ ਭੈਣ ਨੇ ਸਾਡੇ ਨਾਲ ਕੀਤੀਆਂ ਵੇ ਲਾਲ। ਅਸਾਂ ਸ਼ਰਬਤ ਵਾਂਗੂ ਪੀਤੀਆਂ ਵੇ ਲਾਲ, ਅਸਾਂ ਸ਼ਰਬਤ ਵਾਂਗੂ ਪੀਤੀਆਂ ਵੇ ਲਾਲ। ਜਦੋਂ ਵਸਾਂਗੇ ਦਿਲਾਂ ਦੀਆਂ ਦੱਸਾਂਗੇ ਵੇ ਲਾਲ, ਜਦੋਂ ਵਸਾਂਗੇ ਦਿਲਾਂ ਦੀਆਂ ਦੱਸਾਂਗੇ ਵੇ ਲਾਲ। ਮੇਰਾ ਖੂਹੇ ਤੇ ਗੜਬਾ ਰਹਿ ਗਿਆ ਵੇ ਲਾਲ, ਮੇਰਾ ਖੂਹੇ ਤੇ ਗੜਬਾ ਰਹਿ ਗਿਆ ਵੇ ਲਾਲ। ਕੋਈ ਆਉਂਦਾ ਜਾਂਦਾ ਲੈ ਗਿਆ ਵੇ ਲਾਲ, ਕੋਈ ਆਉਂਦਾ ਜਾਂਦਾ ਲੈ ਗਿਆ ਵੇ ਲਾਲ। ਤੇਰੀ ਭਾਬੋ ਨੇ ਸਾਡੇ ਨਾਲ ਕੀਤੀਆਂ ਵੇ ਲਾਲ, ਤੇਰੀ ਭਾਬੋ ਨੇ ਸਾਡੇ ਨਾਲ ਕੀਤੀਆਂ ਵੇ ਲਾਲ। ਅਸਾਂ ਸ਼ਰਬਤ ਵਾਂਗੂ ਪੀਤੀਆਂ ਵੇ ਲਾਲ, ਅਸਾਂ ਸ਼ਰਬਤ ਵਾਂਗੂ ਪੀਤੀਆਂ ਵੇ ਲਾਲ। ਜਦੋਂ ਵਸਾਂਗੇ ਦਿਲਾਂ ਦੀਆਂ ਦੱਸਾਂਗੇ ਵੇ ਲਾਲ, ਜਦੋਂ ਵਸਾਂਗੇ ਦਿਲਾਂ ਦੀਆਂ ਦੱਸਾਂਗੇ ਵੇ ਲਾਲ। ਮੇਰਾ ਖੂਹੇ ਤੇ ਗੜਬਾ ਰਹਿ ਗਿਆ ਵੇ ਲਾਲ, ਮੇਰਾ ਖੂਹੇ ਤੇ ਗੜਬਾ ਰਹਿ ਗਿਆ ਵੇ ਲਾਲ। ਕੋਈ ਆਉਂਦਾ ਜਾਂਦਾ ਲੈ ਗਿਆ ਵੇ ਲਾਲ, ਕੋਈ ਆਉਂਦਾ ਜਾਂਦਾ ਲੈ ਗਿਆ ਵੇ ਲਾਲ। ਮੇਰਾ ਖੂਹੇ ਤੇ ਗੜਬਾ ਰਹਿ ਗਿਆ ਵੇ ਲਾਲ।